ਇੱਦਾਂ ਵੀ ਜਿੱਦਾਂ ਮੇਰੇ ਬੱਚੇ ਦਾ 4 ਅਪ੍ਰੈਲ ਨੂੰ ਹੁੰਦਾ ਬਰਥਡੇ, ਵੀ ਉਹਨਾਂ ਤੋਂ ਛੁੱਟੀ ਮੰਗੀ ਮੈਂ ਜਦੋਂ ਫੋਨ ਦੁਕਾਨ 'ਤੇ ਲੱਗੀ ਸੀਗੀ, ਵੀ ਅੰਕਲ ਜੀ ਵੀ ਅੱਜ ਮੇਰੇ ਬੱਚੇ ਦਾ ਬਰਥਡੇ ਆ, ਵੀ ਮੈਂ ਜਲਦੀ ਜਾਣਾ ਗਾ।
ਹੂੰ ਹੂੰ ਹੂੰ
ਕਹਿੰਦੇ ਵੀ ਚਲੋ ਕੋਈ ਨਾ, ਵੀ ਤੁਸੀਂ ਇੱਦਾਂ ਵੀ ਕੰਮ ਜਿਹੜਾ ਹੈਗਾ ਵਾ ਆਪਣਾ ਕਰਕੇ ਵੀ ਚਲੇ ਜਾਇਓ।
ਹੂੰ
ਐਂ ਕਹਿੰਦੇ ਕਰਾਉਂਦਿਆਂ ਨੇ ਵੀ ਆਹ ਕੰਮ ਆ, ਆਪਣੇ ਕੋਈ ਕਸਟਮਰ ਆ ਗਿਆ ਦੇਖ ਲਓ ਕੋਈ ਵੀ ਆ, ਵੀ ਇੱਦਾਂ ਵੀ 3-4 ਵੱਜ ਗਏ। ਜਦੋਂ ਵੀ ਆਪਾਂ ਘਰੇ ਆਏ, ਬੱਚਾ ਰੋ ਰਿਹਾ ਸੀ, ਮੰਮਾ ਮੇਰਾ ਅੱਜ ਬਰਥਡੇ ਆਪਾਂ ਸੈਲੀਬ੍ਰੇਟ ਕਰਨਾ ਸੀਗਾ। ਵੀ ਮੈਨੂੰ ਉੱਦਾਂ ਔਖਾ ਲੱਗਿਆ, ਵੀ ਦਿਲ ਨੂੰ ਇੱਕ ਠੇਸ ਜਿਹੀ ਪਹੁੰਚੀ।
ਹੂੰ। ਫਿਰ ਤੁਸੀਂ ਇਹ ਸੋਚਿਆ ਵੀ ਆਪਦਾ ਕੰਮ ਕਰ।
ਹਾਂਜੀ, ਆਪਦਾ ਕੰਮ ਕਰ ਲਈਏ।
ਮਜ਼ਦੂਰ ਪਰਿਵਾਰ ਦੇ ਵਿੱਚੋਂ ਤਾਂ ਉਹਦੇ ਲਈ ਬਹੁਤ ਦਿੱਕਤ ਆਉਂਦੀਆਂ, ਜਿਵੇਂ ਇਹ ਸਾਰੀ ਦੁਕਾਨ ਆ ਤੁਹਾਡੀ, ਫਿਰ ਇਹ ਕਿਵੇਂ ਖੜੀ ਕੀਤੀ ਸਾਰੀ?
ਹਾਂਜੀ। ਹਾਂਜੀ ਸਰ। ਸਰ ਇੱਦਾਂ ਵੀ ਆਪਾਂ ਜਦੋਂ ਸੋਚ ਲਿਆ ਸੀ ਆਪਣਾ ਬਿਜ਼ਨਸ ਕਰਨਾ ਵਾ ਜੀ, ਆਪਾਂ ਮੰਮੀ ਹੁਣਾਂ ਨਾਲ ਰਾਏ ਸਲਾਹ ਕੀਤੀ।
ਹੂੰ।
ਚਲੋ ਮੰਮੀ ਹੁਣਾਂ ਨੇ ਕਿਹਾ ਵੀ ਮੰਮੀ ਮੈਨੂੰ ਚਲੋ ਕਰਜ਼ਾ ਦਵਾ ਦਿਓ, ਹੈ ਨਾ। ਠੀਕ ਆ, ਜਿੱਦੇ ਆਪਣੇ ਕੋਲ ਹੁੰਦੇ ਗਹਿਣਾ ਗੱਟਾ ਆਪਣਾ ਨੂੰ, ਹੈ ਨਾ ਜੀ, ਆਪਾਂ ਸੇਵ ਕਰਦੇ ਹਾਂ ਪਹਿਲਾਂ ਥੋੜ੍ਹਾ, ਉਹ ਵੇਚ ਕੇ ਚਲੋ ਆਪਾਂ ਆਪਣਾ ਬਿਜ਼ਨਸ ਸ਼ੁਰੂ ਕੀਤਾ ਵਾ।
ਅੱਛਾ। ਹੂੰ
ਅਤੇ ਪੀਜ਼ਾ ਵੀ ਆਉਂਦਾ ਸਰ, ਬਰਗਰ, ਇੱਦਾਂ ਪਟੈਟੋ, ਮੇਨ ਤਾਂ ਆਪਾਂ ਆਪਣਾ ਪਟੈਟੋ ਕੁਲਚਾ ਪੀਜ਼ਾ ਹੀ, ਬਰਗਰ ਕੁਛ ਮੈਨੂੰ ਆਉਂਦੇ ਗਾ, ਸਾਰਾ ਕੁਛ ਹੀ ਆਉਂਦਾ ਜੀ।
ਹੂੰ।
ਜਿੱਦਾਂ ਆਪਾਂ ਨੂੰ ਕਾਲ ਆ ਗਈ, ਆਪਣਾ ਕਨੈਕਟ ਨੰਬਰ ਦਿੱਤੇ ਹੋਏਗਾ, ਕਾਲ ਆ ਗਈ ਵੀ ਆਪਾਂ ਤੁਸੀਂ ਆਹ ਫੂਡ ਫਾਸਟ ਫੂਡ 'ਚ ਸਾਨੂੰ ਚਾਹੀਦਾ, ਆਪਾਂ ਸਾਰਾ ਕੁਛ ਹੀ ਰੈਡੀ ਕਰਕੇ ਦੇਈਦਾ ਵਾ ਸਰ।
ਲੋਕਾਂ ਨੇ ਤੁਹਾਨੂੰ ਵਧੀਆ ਕਿਹਾ ਵੀ? ਹਾਂ।
ਹਾਂਜੀ, ਵਧੀਆ ਕਿਹਾ ਵੀ ਵੀਡੀਓ ਪਾਈ ਦੀਆਂ ਵਾ, ਬਹੁਤ ਸੋਹਣੇ ਕਮੈਂਟ ਕਰਦੇ ਆ ਵੀ ਭੈਣ ਦਾ ਫਾਸਟ ਫੂਡ ਬਹੁਤ ਵਧੀਆ ਵਾ। ਡੇਲੀ ਆਪਾਂ ਨੂੰ ਸਪੋਰਟ ਕਰਦੇ ਆ ਸਰ, ਡੇਲੀ ਦੇ ਆਰਡਰ ਆਉਂਦੇ ਆਪਾਂ ਨੂੰ ਉਹਨਾਂ ਦੇ ਵੀਰਾਂ ਦੇ। ਇਹਨਾਂ ਦਾ ਆਪਾਂ ਨੂੰ ਪੈਸੇ ਦਾ ਨਹੀਂ ਗਾ ਵੀ ਟੇਸਟ ਵੀ ਦਈਏ ਵਧੀਆ, ਆਪਾਂ ਦਈਏ ਵੀ ਫਰੈਸ਼ ਹੀ ਦਿੰਦੇ ਗਾ ਆਪਾਂ ਵੀ। ਜਦੋਂ ਆਰਡਰ ਆਉਂਦਾ ਗਾ ਆਪਾਂ ਨੂੰ ਉਹਦੇ ਹੀ ਰੈਡੀ ਕਰੀਦਾ ਵਾ ਸਰ। ਚਲੋ ਹਨਾ ਵੀ ਜੇ ਆਪਾਂ ਕੋਈ ਵਧੀਆ ਫੂਡ ਦੇਵਾਂਗੇ, ਆਪਾਂ ਨੂੰ ਭੈਣ ਭਰਾ ਸਪੋਰਟ ਕਰਨਗੇ। ਸੋਸ਼ਲ ਮੀਡੀਆ 'ਤੇ ਆਪਾਂ ਆਪਣੀ ਵੀਡੀਓ ਅਪਲੋਡ ਕੀਤੀਆਂ ਵਾ ਜੀ, ਤੇ ਉਹਨਾਂ ਨੂੰ ਦੇਖ ਕੇ ਆਪਾਂ ਨੂੰ ਬਹੁਤ ਫੋਨ ਆਏਗਾ ਵੀ ਕੁੜੀਆਂ ਕਹਿੰਦੀਆਂ ਵੀ ਭੈਣ ਤੁਸੀਂ ਕੰਮ ਕਰ ਸਕਦੇ ਆ, ਵੀ ਸਾਨੂੰ ਵੀ ਸਪੋਰਟ ਕਰੋ, ਵੀ ਅਸੀਂ ਵੀ ਸਿੱਖਣਾ ਚਾਹੁੰਦੇ ਗਾ।
ਹੂੰ
ਪੂਰੀ ਸਪੋਰਟ ਕਰੀਦੀ ਉਹਨਾਂ ਨੂੰ ਵੀ। ਪੈਸਾ ਨਹੀਂ ਗਾ ਮੇਨ ਮਕਸਦ ਆਪਣਾ, ਵੀ ਚਲੋ ਭੈਣਾਂ ਹੋਰ ਵੀ ਆਪਣਾ ਬਿਜ਼ਨਸ ਸ਼ੁਰੂ ਕਰਨਗੀਆਂ, ਆਪਣੇ ਬੱਚਿਆਂ ਨੂੰ ਸਪੋਰਟ ਕਰਨਗੀਆਂ, ਘਰ ਦੇ ਖਰਚੇ ਕਰਨਗੀਆਂ, ਹੌਸਲਾ ਹੋਊਗਾ ਸਰ ਉਹਨਾਂ ਨੂੰ ਇੱਕ।
ਹੂੰ। ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਕਹਿੰਦੇ ਦੁਨੀਆ ਦਾ ਸਭ ਤੋਂ ਵੱਡਾ ਯੋਧਾ ਇੱਕ ਮਾਂ ਹੁੰਦੀ ਆ। ਇੱਕ ਮਾਂ ਜੇ ਕੁਝ ਕਰਨ ਬਾਰੇ ਸੋਚ ਲੇ ਤਾਂ ਬਹੁਤ ਕੁਝ ਕਰ ਜਾਂਦੀ ਆ। ਤਾਂ ਅੱਜ ਇੱਕ ਇਹੋ ਜਿਹੀ ਕਹਾਣੀ ਨਾਲ ਤੁਹਾਨੂੰ ਮਿਲਾਉਣਾ, ਇੱਕ ਮਾਂ ਨੇ, ਇੱਕ ਭੈਣ ਨੇ ਆਪਣੇ ਘਰ ਨੂੰ, ਆਪਣੀਆਂ ਖੁਸ਼ੀਆਂ ਨੂੰ ਹੋਰ ਬਿਹਤਰ ਕਰਨ ਲਈ ਆਪਣਾ ਇੱਕ ਛੋਟਾ ਜਿਹਾ ਕੰਮ ਤੋਰਿਆ। ਆਪਾਂ ਗੱਲਬਾਤ ਕਰਾਂਗੇ, ਸਾਡੇ ਨਾਲ ਰਮਨਦੀਪ ਕੌਰ ਨੇ। ਰਮਨਦੀਪ ਜੀ, ਤੁਹਾਡਾ ਪਿੰਡ ਕਿਹੜਾ ਤੇ ਜਿਹੜੀ ਤੁਸੀਂ ਦੁਕਾਨ ਕੀਤੀ ਆ ਹੁਣ ਫਾਸਟ ਫੂਡ ਦੀ, ਉਹ ਕਿੱਥੇ ਆ? ਥੋੜਾ ਜਿਹਾ ਉਹ ਦੱਸ ਦਿਓ ਪਹਿਲਾਂ।
ਸਰ ਪਿੰਡ ਮੇਰਾ ਹੈਗਾ ਜੀ ਲੋਪੋ।
ਹੂੰ
ਦੁਕਾਨ ਆਪਾਂ ਆਪਣੀ ਕੀਤੀ ਹੈ ਜੀ ਬੱਧਨੀ ਕਲਾਂ 'ਚ, ਬੇਦੀ ਮਾਰਕੀਟ ਜੀ, ਕਾਂਗਾ ਪੱਤੀ ਦੇ ਸਾਹਮਣੇ ਕੀਤੀ ਹੋਈ ਹੈ।
ਹੂੰ। ਠੀਕ ਹੈ ਵੀ। ਫਿਰ ਜਿਵੇਂ ਤੁਸੀਂ ਨਾਂ ਰੱਖਿਆ Brown Kudi, ਇਹ ਕਿਵੇਂ ਸੋਚਿਆ ਵੀ ਇਹਦਾ ਨਾਂ Brown Kudi ਰੱਖਣਾ?
ਹਾਂਜੀ ਸਰ। ਇੰਸਟਾ 'ਤੇ ਸਰ ਸੀ Brown Kudi ਆਪਣੀ ਬਿਲਡਿੰਗ ਦਾ ਕੰਮ ਕਰ ਰਹੇ ਸੀਗੇ ਸਰ।
ਹੂੰ ਹੂੰ
ਉਹਨਾਂ ਦਾ ਵੀ ਚਲੋ ਤਲਾਕ ਹੋਇਆ ਸੀਗਾ, ਉਹਨਾਂ ਦੇ ਘਰਦਿਆਂ ਨੇ ਸਪੋਰਟ ਕੀਤੀ ਉਹਨਾਂ ਨੂੰ। ਉਹਨਾਂ ਨੇ ਵੀ ਆਪਣਾ Brown Kudi ਉਹਨਾਂ ਨੂੰ ਦੇਖ ਕੇ ਵੀ ਆਪਣਾ ਬੱਚਾ ਪਾ ਰਹੇ ਆ, ਕੰਮ ਕਰ ਰਹੇ ਆ, ਉਹਨਾਂ ਨੂੰ ਸੋਚ ਕੇ ਹੀ ਰੱਖਿਆ ਸੀਗਾ ਜੀ Brown Kudi.
ਹੂੰ ਹੂੰ ਹੂੰ। ਅੱਛਾ, ਉਹਨਾਂ ਤੋਂ ਜਾਣੀ ਤੁਹਾਨੂੰ ਇਨਸਪੀਰੇਸ਼ਨ ਮਿਲੀ, ਪ੍ਰਭਾਵਿਤ ਹੋਏ ਉਹਨਾਂ ਤੋਂ?
ਹਾਂਜੀ ਹਾਂਜੀ, ਮਿਲੇ, ਹਾਂਜੀ, ਹੌਸਲਾ ਮਿਲਿਆ ਉਹਨਾਂ ਤੋਂ ਵੀ ਜੋ ਉਹ ਕਰ ਸਕਦੇ, ਆਪਣੇ ਬੱਚਿਆਂ ਨੂੰ ਪਾਲ ਸਕਦੇ ਆ ਅਤੇ ਆਪਾਂ ਵੀ ਕਰ ਸਕਦੇ ਆ ਜੀ।
ਹੂੰ ਹੂੰ
ਆਪਣੇ ਵੀ ਸ਼ੌਂਕ ਹੈਗੇ ਆ ਜੀ ਕੰਮ ਕਰਨ ਦੇ, ਚਲੋ ਆਪਣਾ ਵੀ ਇੰਟਰਸਟ ਸੀਗਾ ਜੀ ਫਾਸਟ ਫੂਡ 'ਚ, ਬੱਚਿਆਂ ਨੂੰ ਘਰੇ ਬਣਾ ਕੇ ਦਿੰਦੇ ਸੀਗੇ ਜੀ ਆਪਾਂ ਨੂੰ, ਤੇ ਇੱਦਾਂ ਸੀਗਾ।
ਹੂੰ
ਸੋਚਿਆ ਵੀ ਚਲੋ ਜੋਬ ਕੀਤੀ ਸੀਗੀ ਆਪਾਂ ਸਰ ਮੋਗੇ, ਤੇ ਉੱਥੇ ਚਲੋ ਮਿਹਨਤ ਕਰਦੇ ਸੀਗੇ ਵੀ ਇੱਦਾਂ ਆਪਣਾ ਮਾਇੰਡ 'ਚ ਆਈ ਗਿਆ ਵੀ ਆਪਾਂ ਉੱਥੇ ਵੀ ਮਿਹਨਤ ਕਰਦੇ ਗਾ, ਵੀ ਚਲੋ ਇੱਦਾਂ ਹੋਇਆ ਵੀ ਆਪਾਂ ਆਪਣਾ ਬਿਜ਼ਨਸ ਸ਼ੁਰੂ ਕਰੀਏ ਸਰ।
ਹੂੰ ਹੂੰ ਜਿਵੇਂ ਨਾ ਹੁੰਦਾ ਵੀ ਔਰਤਾਂ ਜਿਹੜੀਆਂ ਹੁੰਦੀਆਂ ਘਰਾਂ ਦੇ ਵਿੱਚ, ਖਾਣਾ ਪੀਣਾ ਉਹਨਾਂ ਨੂੰ ਬਣਾਉਣਾ ਆਉਂਦਾ ਹੀ ਹੁੰਦਾ ਤਕਰੀਬਨ, ਹਨਾ, ਪਰ ਫਿਰ ਵੀ ਉਹ ਚੁੱਲ੍ਹਿਆਂ ਤੱਕ ਹੀ ਸੀਮਿਤ ਰਹਿ ਜਾਂਦੀਆਂ, ਘਰਾਂ ਤੋਂ ਬਾਹਰ ਨਹੀਂ ਜਾਂਦੇ, ਹਨਾ।
ਹਾਂਜੀ ਹਾਂਜੀ ਸਰ। ਹਾਂਜੀ ਹਾਂਜੀ ਸਰ।
ਜਦੋਂ ਤੁਸੀਂ ਘਰੋਂ ਬਾਹਰ ਨਿਕਲੇ ਫਿਰ ਕੋਈ ਦਿੱਕਤਾਂ ਆਈਆਂ ਤੁਹਾਨੂੰ? ਕਿਸੇ ਨੇ ਕਿਹਾ ਵੀ ਛੱਡ ਪਰੇ ਰਹਿਣ ਦੇ, ਤੂੰ ਘਰੇ ਜਵਾਕ ਸਾਂਭ ਲਾ?
ਹਾਂਜੀ ਹਾਂਜੀ, ਬਹੁਤ ਆਈਆਂ ਸਰ ਦਿੱਕਤ। ਆਪਾਂ ਇੱਦਾਂ ਵੀ ਆਪਣੇ ਫਰੈਂਡ ਸਰਕਲ 'ਚ ਹੁੰਦੇ ਆ, ਫਰੈਂਡ ਨਾਲ ਦੇ ਆਉਂਦੇ ਆ, ਫੈਮਿਲੀ ਮੈਂਬਰ, ਸਲਾਹ ਲੈਣੀ ਆ ਜਦੋਂ ਕੋਈ ਬਿਜ਼ਨਸ ਸ਼ੁਰੂ ਕਰਨਾ ਹੋਵੇ।
ਹੂੰ
ਪਰ ਉਹਨਾਂ ਨੇ ਆਪਾਂ ਨੂੰ ਵੀ ਕਿਹਾ ਸੀਗਾ ਵੀ ਨਹੀਂ, ਤੁਸੀਂ ਕਰ ਨਹੀਂ ਸਕਦੇਗੇ, ਵੀ ਇੱਦਾਂ ਦਿੱਕਤਾਂ ਬਹੁਤ ਆਉਂਦੀਆਂ ਵਾ, ਵੀ ਆਪਾਂ ਨੂੰ ਬਹੁਤ ਕਿਹਾ ਲੋਕਾਂ ਨੇ ਵੀ ਨਹੀਂ ਕਰ ਸਕਦੇ, ਤੁਸੀਂ ਇੱਕ ਕੁੜੀ ਹੋ, ਵੀ ਨਹੀਂ ਹੋਣਾਗਾ, ਤੁਸੀਂ ਘਰੇ ਆਪਾਂ ਨੂੰ ਸੌਖਾ ਲੱਗਦਾ ਬਣਾਉਣਾ, ਕੁਛ ਵੀ ਕਰ ਸਕਦੇ ਆਪਾਂ ਘਰੇ ਬੈਠੇ, ਪਰ ਜਦੋਂ ਬਾਹਰ ਕਰਦੇਗਾ ਉਹ ਨਹੀਂ ਹੋ ਰਿਹਾ ਗਾ ਔਰਤਾਂ ਤੋਂ।
ਹੂੰ ਹੂੰ ਹੂੰ
ਪਰ ਮੈਂ ਉਹਨਾਂ ਦੀਆਂ ਗੱਲਾਂ ਆਪਣੇ ਦਿਲ 'ਤੇ ਨਹੀਂ ਲਾਈਆਂ ਗਾ ਜੀ।
ਹੂੰ
ਆਪਾਂ ਨੂੰ ਐਂ ਸੀਗਾ ਵੀ ਨਹੀਂ, ਆਪਾਂ ਆਪਣਾ ਬਿਜ਼ਨਸ ਕਰਨਾ ਹੀ ਕਰਨਾ ਗਾ, ਚਲੋ ਆਪਣਾ ਸ਼ੌਂਕ ਆ ਕਰਨਾ, ਬਾਹਰ ਦਿਖਾਉਣਾ ਹੀ ਆ ਵੀ ਆਪਣੇ ਕੋਲ ਕੋਈ ਹੁਨਰ ਹੈਗਾ ਵਾ ਸਰ।
ਅੱਛਾ। ਹੂੰ ਹੂੰ ਤੁਸੀਂ ਪਹਿਲਾਂ ਵੀ ਜੌਬ ਕੀਤੀ ਹੈ, ਹਨਾ, ਤੁਸੀਂ ਦੱਸ ਰਹੇ ਸੀਗੇ।
ਹਾਂਜੀ ਹਾਂਜੀ
ਪਹਿਲਾਂ ਕਿਹੜੀ ਕਿਹੜੀ ਜੌਬ ਕੀਤੀ ਹੈ ਤੁਸੀਂ?
ਸਰ, ਪਹਿਲਾਂ ਆਪਾਂ ਮੋਬਾਇਲ ਫੋਨ 'ਤੇ ਉਹਨਾਂ 'ਤੇ ਲੱਗੇ ਹੋਏ ਸੀਗੇ, ਮੋਬਾਇਲ ਫੋਨ ਵਾਲੇ ਮੋਬਾਇਲ 'ਤੇ, ਅਤੇ ਫਿਰ ਆਪਾਂ ਲੱਗ ਗਏ ਸੀਗੇ ਸਰ ਫਾਸਟ ਫੂਡ ਵਾਲੀ 'ਤੇ ਹੀ ਲੱਗ ਗਏ ਸੀਗੇ, ਅਤੇ ਉੱਥੇ ਮਿਹਨਤ ਕਰਦੇ ਸੀਗੇ, ਟਾਈਮਿੰਗ ਉਹਨਾਂ ਨੂੰ ਵੱਧ ਦੇਣਾ ਪੈਂਦਾ ਸੀਗਾ ਸਰ, ਐਡਜਸਟਮੈਂਟ ਹੋ ਨਹੀਂ ਰਹੀ ਸੀਗੀ ਆਪਣੇ ਤੋਂ ਬੱਚਿਆਂ ਨਾਲ ਨਹੀਂ।
ਹੂੰ ਹੂੰ ਅੱਛਾ। ਹੂੰ ਅੱਛਾ।
ਅਤੇ ਹਾਂਜੀ, ਫਿਰ ਇੱਦਾਂ ਮਾਇੰਡ 'ਚ ਰਹਿੰਦਾ ਸੀਗਾ ਵੀ ਜੇ ਹੋਇਆ ਹੋ ਸਕੇ ਤਾਂ ਆਪਾਂ ਬੱਚਿਆਂ ਨੂੰ ਵੀ ਟਾਈਮ ਦੇਵਾਂਗੇ, ਆਪਣਾ ਬਿਜ਼ਨਸ ਸ਼ੁਰੂ ਕਰਾਂਗੇ ਆਪਣਾ, ਵੀ ਇੱਦਾਂ ਸੈਲਰੀ ਨੂੰ ਸੋਚ ਕੇ ਵੀ ਹੋਈਦਾ ਸੀਗਾ ਵੀ ਨਹੀਂ, ਇੰਨੇ 'ਚ ਆਪਣਾ ਘਰ ਦਾ ਗੁਜ਼ਾਰਾ ਨਹੀਂ ਹੋ ਰਿਹਾ ਗਾ, ਅਤੇ ਵੀ ਮਤਲਬ ਆਪਦਾ ਬਿਜ਼ਨਸ ਕਰਾਂਗੇ, ਅੱਜ ਥੋੜ੍ਹਾ ਗਾ, ਕੱਲ੍ਹ ਨੂੰ ਵਧੂਗਾ ਵੀ ਬਿਜ਼ਨਸ, ਸਾਰੇ ਭੈਣ ਭਰਾ ਸਪੋਰਟ ਕਰਨਗੇ ਆਪਾਂ ਨੂੰ, ਵਧੀਆ ਟੇਸਟ ਦੇਵਾਂਗੇ, ਅਤੇ ਇੱਦਾਂ ਹੋਇਆ ਆਪਾਂ ਨੂੰ ਵੀ ਆਪਾਂ ਆਪਦਾ ਬਿਜ਼ਨਸ ਹੀ ਸ਼ੁਰੂ ਕਰੀਏ ਸਰ।
ਹੂੰ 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 ਅੱਛਾ, ਉਹ ਜਿਹੜੀ ਜੌਬ ਸੀ ਤੁਹਾਡੀ, ਫਿਰ ਉਹ ਕਿੰਨੇ ਵਜੇ ਘਰੋਂ ਚਲੇ ਜਾਂਦੇ ਸੀ, ਕਿੰਨੇ ਵਜੇ ਵਾਪਸ ਆਉਂਦੇ ਸੀਗੇ?
ਸਰ ਇੱਦਾਂ ਵੀ 8 ਕੁ ਵਜੇ ਆਪਾਂ ਚਲੇ ਆਈਦਾ ਸੀ ਘਰੋਂ, ਅਤੇ 8, 8:30 ਹੀ ਆਈਦਾ ਸੀਗਾ ਘਰ।
ਹੂੰ ਬੱਚਿਆਂ ਨੂੰ ਮੈਂ ਟਾਈਮ ਨਹੀਂ ਸੀ ਦੇ
ਹਾਂਜੀ, ਇੱਦਾਂ ਵੀ ਜਿੱਦਾਂ ਮੇਰੇ ਬੱਚੇ ਦਾ 4 ਅਪ੍ਰੈਲ ਨੂੰ ਹੁੰਦਾ ਬਰਥਡੇ, ਵੀ ਉਹਨਾਂ ਤੋਂ ਛੁੱਟੀ ਮੰਗੀ ਮੈਂ ਜਦੋਂ ਫੋਨ ਦੁਕਾਨ 'ਤੇ ਲੱਗੀ ਸੀਗੀ, ਵੀ ਅੰਕਲ ਜੀ ਵੀ ਅੱਜ ਮੇਰੇ ਬੱਚੇ ਦਾ ਬਰਥਡੇ ਆ, ਵੀ ਮੈਂ ਜਲਦੀ ਜਾਣਾ ਗਾ।
ਹੂੰ ਹੂੰ ਹੂੰ
ਕਹਿੰਦੇ ਵੀ ਚਲੋ ਕੋਈ ਨਾ, ਵੀ ਤੁਸੀਂ ਇੱਦਾਂ ਵੀ ਕੰਮ ਜਿਹੜਾ ਹੈਗਾ ਵਾ ਆਪਣਾ ਕਰਕੇ ਵੀ ਚਲੇ ਜਾਇਓ।
ਹੂੰ
ਪਰ ਇੱਦਾਂ ਵੀ ਉਹਨਾਂ ਨੇ ਵੀ ਐਂ ਕਹਿੰਦੇ ਕਰਾਉਂਦਿਆਂ ਨੇ ਵੀ ਆਹ ਕੰਮ ਆ, ਵੀ ਕੋਈ ਕਸਟਮਰ ਆ ਗਿਆ ਦੇਖ ਲਓ ਕੋਈ ਵੀ ਆ, ਉਹਨਾਂ ਨੇ ਆਪਾਂ ਨੂੰ ਜ਼ਿਆਦਾ ਟਾਈਮ ਕਰਤਾ ਵੀ ਇੱਦਾਂ ਵੀ 3-4 ਵੱਜ ਗਏ, 3-4 ਵੱਜ ਗਏ।
ਹੂੰ ਹੂੰ
ਜਦੋਂ ਵੀ ਆਪਾਂ ਘਰੇ ਆਏ, ਬੱਚਾ ਰੋ ਰਿਹਾ ਸੀ, ਮੰਮਾ ਮੇਰਾ ਅੱਜ ਬਰਥਡੇ ਆਪਾਂ ਸੈਲੀਬ੍ਰੇਟ ਕਰਨਾ ਸੀਗਾ। ਵੀ ਮੈਨੂੰ ਉੱਦਾਂ ਔਖਾ ਲੱਗਿਆ ਵੀ ਦਿਲ ਨੂੰ ਇੱਕ ਠੇਸ ਜਿਹੀ ਪਹੁੰਚੀ ਵੀ ਅੱਜ ਬੱਚੇ ਦਾ ਜਦੋਂ ਆਪਾਂ ਕਿਸੇ ਰਾਹੀਂ ਕੰਮ ਕਰ ਰਹੇ ਹਾਂ ਵੀ ਆਪਣਾ ਦੇਖਦੇ ਨਹੀਂ ਗੇ, ਸੋਚਦੇ ਨਹੀਂ ਗੇ ਵੀ ਇਹਨਾਂ ਨੂੰ ਅੱਜ ਜ਼ਰੂਰਤ ਆ ਬੱਚਿਆਂ ਨੂੰ ਕੋਈ ਵੀ ਹੈ ਨਾ ਜੀ, ਅਤੇ ਇੱਦਾਂ ਸੋਚ ਕੇ ਆਪਾਂ ਆਪਣਾ ਕੀਤਾ ਸੀਗਾ ਜੀ।
ਹੂੰ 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 ਫਿਰ ਤੁਸੀਂ ਇਹ ਸੋਚਿਆ ਵੀ ਆਪਦਾ ਕੰਮ ਕਰ।
ਹਾਂਜੀ, ਆਪਦਾ ਕੰਮ ਕਰ ਲਈਏ ਵੀ ਇੱਦਾਂ ਮੈਂ ਇੱਦਾਂ ਸੀਗਾ ਵੀ ਆਪਣੇ ਭਰਾ ਵਾ ਦੋ ਨਾਲ ਸਪੋਰਟ ਕਰਨ ਨੂੰ, ਦਿਓਰ ਆ ਜੀ।
ਹੂੰ
ਚਲੋ ਇਹ ਮੇਰੇ ਨਾਲ ਹੋਣਗੇ, ਇਹਨਾਂ ਦੇ ਸਹਾਰੇ ਮੈਂ ਆਪਣਾ ਬਿਜ਼ਨਸ ਛੱਡ ਕੇ ਆਪਣੇ ਬੱਚਿਆਂ ਨੂੰ ਵੀ ਟਾਈਮ ਦੇ ਦੂੰਗੀ ਵੀ ਸਕੂਲੋਂ ਵੀ ਚਲੋ ਕੋਈ ਵੀ ਫੋਨ ਆਉਂਦਾ ਗਾ ਉਹਨਾਂ ਦਾ ਤੇ ਚਲੋ ਉਹਨਾਂ ਨੂੰ ਟਾਈਮ ਦੇ।
ਹੂੰ ਹੂੰ ਜਿਵੇਂ ਤੁਸੀਂ ਸਧਾਰਨ ਪਰਿਵਾਰ ਚੋਂ ਹਨਾ ਹੈਗੇ ਹੋ, ਇੱਕ ਮਜ਼ਦੂਰ ਪਰਿਵਾਰ ਦੇ ਵਿੱਚੋਂ, ਤਾਂ ਉਹਦੇ ਲਈ ਬਹੁਤ ਦਿੱਕਤ ਆਉਂਦੀ ਹੈ।
ਹਾਂਜੀ ਹਾਂਜੀ ਹਾਂਜੀ
ਜਿਵੇਂ ਇਹ ਸਾਰੀ ਦੁਕਾਨ ਆ ਤੁਹਾਡੀ, ਫਿਰ ਇਹ ਕਿਵੇਂ ਖੜੀ ਕੀਤੀ ਸਾਰੀ?
ਹਾਂਜੀ ਸਰ। ਸਰ, ਇੱਦਾਂ ਵੀ ਆਪਾਂ ਜਦੋਂ ਸੋਚ ਲਿਆ ਸੀ ਆਪਣਾ ਬਿਜ਼ਨਸ ਕਰਨਾ ਵਾ ਜੀ, ਆਪਾਂ ਮੰਮੀ ਹੁਣਾਂ ਨਾਲ ਰਾਏ ਸਲਾਹ ਕੀਤੀ।
ਹੂੰ
ਚਲੋ ਮੰਮੀ ਹੁਣਾਂ ਨੇ ਕਿਹਾ ਵੀ ਮੰਮੀ ਮੈਨੂੰ ਚਲੋ ਕਰਜ਼ਾ ਦਵਾ ਦਿਓ ਹੈ ਨਾ, ਵੀ ਇੱਦਾਂ ਲੋਨ ਵਗੈਰਾ ਚੁਕਾ ਦਿਓ ਤੁਸੀਂ।
ਹੂੰ
ਚਲੋ ਉਹਨਾਂ ਨੇ ਵੀ ਸਪੋਰਟ ਕੀਤੀ, ਆਪਾਂ ਨੂੰ ਚੁਕਾਇਆ ਲੋਨ।
ਹੂੰ
ਕੁਛ ਆਪਣੇ ਕੋਲ ਥੋੜ੍ਹਾ ਜਿਹਾ ਸਮਾਨ ਸੀਗਾ, ਜਿੱਦੇ ਆਪਣੇ ਕੋਲ ਹੁੰਦੇ ਗਹਿਣਾ ਗੱਟਾ ਆਪਣਾ ਨੂੰ ਹੈ ਨਾ ਜੀ, ਆਪਾਂ ਸੇਵ ਕਰਦੇ ਹਾਂ ਪਹਿਲਾਂ ਥੋੜ੍ਹਾ, ਉਹ ਵੇਚ ਕੇ ਚਲੋ ਆਪਾਂ ਆਪਣਾ ਬਿਜ਼ਨਸ ਸ਼ੁਰੂ ਕੀਤਾ ਵਾ ਜੀ।
ਅੱਛਾ। ਹੂੰ ਹੂੰ ਅੱਛਾ, ਕਿੰਨਾ ਖਰਚਾ ਆ ਗਿਆ ਫਿਰ ਤੁਹਾਡਾ ਸਾਰਾ?
ਸਾਰਾ ਆਪਣਾ ਇਹ ਲੱਖ ਤੋਂ ਆ ਗਿਆ ਸੀਗਾ, ਲੱਖ ਦੇ ਕਰੀਬਨ।
ਅੱਛਾ, ਲੱਖ ਦੇ ਕਰੀਬ ਇਸ ਦੁਕਾਨ ਤੇ।
ਹਾਂਜੀ ਹਾਂਜੀ, ਆ ਗਿਆ ਜੀ।
ਫਿਰ ਤੁਸੀਂ ਬਣਾਉਣਾ ਕੀ ਕੀ ਸਿੱਖਿਆ ਉਹ ਪਹਿਲਾਂ ਤੋਂ? ਜਿਵੇਂ ਤੁਸੀਂ ਇੱਥੇ ਵੀ ਕੁਝ ਚੀਜ਼ਾਂ ਤਾਂ ਬਣਾਉਂਦੇ, ਜਿਹੜਾ ਆਰਡਰ ਆਉਂਦਾ ਉਹੀ ਬਣਾਉਂਦੇ ਹੋ ਹਨਾ, ਉੱਦਾਂ ਤੁਹਾਨੂੰ ਸਾਰਾ ਕੀ ਕੀ ਆਉਂਦਾ ਬਣਾਉਣਾ?
ਹਾਂਜੀ ਹਾਂਜੀ। ਪੀਜ਼ਾ ਵੀ ਆਉਂਦਾ ਸਰ, ਬਰਗਰ, ਇੱਦਾਂ ਪਟੈਟੋ। ਮੇਨ ਤਾਂ ਆਪਾਂ ਆਪਣਾ ਪਟੈਟੋ, ਕੁਲਚਾ ਪੀਜ਼ਾ ਜੀ, ਬਰਗਰ ਕੁਛ ਮੈਨੂੰ ਆਉਂਦੇ ਗਾ, ਸਾਰਾ ਕੁਛ ਹੀ ਆਉਂਦਾ ਜੀ।
ਹੂੰ
ਜਿੱਦਾਂ ਆਪਾਂ ਨੂੰ ਕਾਲ ਆ ਗਈ, ਆਪਣਾ ਕਨੈਕਟ ਨੰਬਰ ਦਿੱਤੇ ਹੋਏਗਾ, ਕਾਲ ਆ ਗਈ ਵੀ ਆਪਾਂ ਤੁਸੀਂ ਆਹ ਫਾਸਟ ਫੂਡ 'ਚ ਸਾਨੂੰ ਚਾਹੀਦਾ, ਆਪਾਂ ਸਾਰਾ ਕੁਛ ਹੀ ਰੈਡੀ ਕਰਕੇ ਦੇਈਦਾ ਗਾ ਸਰ।
ਜਿਵੇਂ ਹੁਣ ਤੁਸੀਂ ਘਰ ਤੋਂ ਬਾਹਰ ਨਿਕਲੇ ਹੋ ਹਨਾ, ਤੁਸੀਂ ਕੰਮ ਕਰ ਰਹੇ ਹੋ, ਕੀ ਦਿੱਕਤਾਂ ਸੀਗੀਆਂ ਵੀ ਤੁਹਾਨੂੰ ਆਪ ਬਿਜ਼ਨਸ ਕਰਨਾ ਪਿਆ, ਆਪ ਕੰਮ ਕਰਨਾ ਪਿਆ?
ਇੱਦਾਂ ਸੀਗਾ ਸਰ, ਬੱਚਿਆਂ ਦੀ ਪੜ੍ਹਾਈ ਦੇ ਅੱਜ ਕੱਲ੍ਹ ਬਹੁਤ ਖਰਚੇ ਗਾ, ਆਪਾਂ ਨੂੰ ਰਾਸ਼ਨ ਵਗੈਰਾ ਵੀ ਬਹੁਤ ਮਹਿੰਗਾ, ਮਹਿੰਗਾਈ ਹੋਈ ਪਈ ਆ ਸਰ।
ਹੂੰ ਹੂੰ
ਇੱਦਾਂ ਵੀ ਥੋੜ੍ਹੇ ਕੁ ਖਰਚੇ 'ਚ ਨਹੀਂ ਸੀ ਐਡਜਸਟ ਹੋ ਰਿਹਾ।
ਹੂੰ
ਇੱਦਾਂ ਸੀਗਾ ਆਪਣਾ ਬਿਜ਼ਨਸ ਕਰਾਂਗੇ, ਉਹ ਸਾਰਾ ਹੈਂਡਲ ਕਰਾਂਗੇ ਸਰ ਖਰਚਾ ਵੀ।
ਹੂੰ
ਅੱਜ ਚਲੋ ਥੋੜ੍ਹਾ ਜਿਹਾ ਆਪਣਾ ਹੈਂਡਲ ਕਰਨ ਨੂੰ, ਕੱਲ੍ਹ ਜ਼ਿਆਦਾ ਵੀ ਹੋ ਸਕਦਾ ਵਾ ਸਰ।
ਲੱਗਦਾ ਹੌਲੀ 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 ਅੱਗੇ ਵੱਧ ਜੂਗੇ?
ਹਾਂਜੀ ਸਰ, ਲੱਗ ਰਿਹਾ ਵਾ ਇਹ ਹੋ ਵਾਧੂਗਾ ਸਰ, ਕਿਉਂਕਿ ਬਹੁਤ ਸਪੋਰਟ ਕਰ ਰਹੇ ਆ ਸਰ ਆਪਾਂ ਨੂੰ ਬੱਧਨੀ ਏਰੀਏ 'ਚ।
ਹੂੰ
ਵੀਰ ਹੁਣੀ ਬਹੁਤ ਸਪੋਰਟ ਕਰ ਰਹੇ ਆ ਇਹ ਸਾਰੇ।
ਅੱਛਾ, ਲੋਕਾਂ ਨੇ ਤੁਹਾਨੂੰ ਵਧੀਆ ਕਿਹਾ ਵੀ ਹਾਂ?
ਹਾਂਜੀ, ਵਧੀਆ ਕਿਹਾ ਵੀ ਇੱਦਾਂ ਸੋਸ਼ਲ ਮੀਡੀਆ 'ਤੇ ਵੀ ਵੀਡੀਓ ਪਾਈ ਦੀਆਂ ਵਾ, ਬਹੁਤ ਸੋਹਣੇ ਕਮੈਂਟ ਕਰਦੇ ਆ ਵੀ ਭੈਣ ਦਾ ਫਾਸਟ ਫੂਡ ਬਹੁਤ ਵਧੀਆ ਵਾ। ਡੇਲੀ ਆਪਾਂ ਨੂੰ ਸਪੋਰਟ ਕਰਦੇ ਆ ਸਰ, ਡੇਲੀ ਦੇ ਆਰਡਰ ਆਉਂਦੇ ਆ ਆਪਾਂ ਨੂੰ ਉਹਨਾਂ ਦੇ ਵੀਰਾਂ ਦੇ, ਜਿਹੜੇ ਵੀ ਵੀਡੀਓ ਦੇਖਦੇ ਆ ਸਰ।
ਅੱਛਾ, ਟੇਸਟ ਦੀ ਫਿਰ ਤਾਰੀਫ ਹੁੰਦੀ ਆ ਵੀ ਹਾਂ ਠੀਕ ਆ?
ਹਾਂਜੀ, ਬਹੁਤ ਹੁੰਦੀ ਆ ਸਰ ਟੇਸਟ ਦੀ ਤਾਰੀਫ ਆਪਾਂ ਨੂੰ ਬਹੁਤ ਹੀ ਜ਼ਿਆਦਾ, ਵੀ ਇੱਦਾਂ ਨਹੀਂ ਗਾ ਵੀ ਇੱਦਾਂ ਕੋਈ ਕਹਿ ਦੇਵੇ ਵੀ ਨੋਰਮਲ ਆ ਜਾਂ ਕੁਛ ਵੀ ਆ, ਬਹੁਤ ਜ਼ਿਆਦਾ ਹੋ ਰਹੀ ਹੈ।
ਹੂੰ
ਠੀਕ ਆ
ਜ਼ਿਆਦਾ ਸਪੈਸ਼ਲ ਕੀ ਬਣਾਉਂਦੇ ਹੋ ਫਿਰ ਇੱਥੇ, ਜਿਹੜਾ ਸਪੈਸ਼ਲ ਤੁਹਾਡੀ ਇੱਥੇ ਸ਼ਾਪ ਦਾ?
ਸਰ। ਕੁਲਚਾ ਪੀਜ਼ਾ ਹੈਗਾ ਸਰ, ਪਟੈਟੋ ਹੈਗਾ ਜੀ।
ਅੱਛਾ, ਉਹ ਜ਼ਿਆਦਾ ਸਪੈਸ਼ਲ ਹੁੰਦਾ।
ਹਾਂਜੀ, ਸਪੈਸ਼ਲ ਆ ਜੀ, ਡੇਲੀ ਦਾ ਹੀ ਲੱਗਦਾ ਜੀ, ਆਪਣੇ 10-15 ਕੁਲਚੇ ਪੀਜ਼ੇ ਲੱਗ ਹੀ ਜਾਂਦੇ ਗੇ।
ਅੱਛਾ
ਬੱਚੇ ਬਹੁਤ ਸਪੋਰਟ ਕਰ ਰਹੇ ਜੀ ਪਟੈਟੋ ਨੂੰ ਜੀ।
ਅੱਛਾ, ਫਿਰ ਜਿਵੇਂ ਤੁਸੀਂ ਇਹ ਕੰਮ ਬਾਰੇ ਸੋਚਿਆ ਹਨਾ, ਫਿਰ ਤੁਹਾਡੇ ਬ੍ਰਦਰ ਆਏ ਤੁਹਾਡੇ ਨਾਲ, ਉਹ ਕਿਵੇਂ ਆਏ ਫਿਰ, ਉਹ ਕਿਵੇਂ ਜੁੜੇ ਤੁਹਾਡੇ ਨਾਲ?
ਹਾਂਜੀ।
ਉਹ ਪਹਿਲਾਂ ਦੇ ਇਹੀ ਕੰਮ ਦੇ ਵਿੱਚ ਸੀਗੇ ਵੀ ਇਹੀ ਕੰਮ?
ਨਹੀਂ ਸਰ, ਉਹ ਕੰਮ ਆਪਦਾ ਕਰ ਰਹੇ ਸੀਗੇ ਸਰ ਰਲ ਕੇ, ਇੱਦਾਂ ਵੀ ਜਿੱਦਾਂ ਕਰਨਾ ਹੋਵੇ ਪਿੰਡ 'ਚ ਆਪਾਂ ਕਰ ਹੀ ਲੈਂਦੇ ਗਾ ਸਰ।
ਅੱਛਾ, ਹਾਂ ਹਾਂ ਹਾਂ।
ਹਾਂਜੀ, ਅਤੇ ਮੈਂ ਉਹਨਾਂ ਨਾਲ ਪੁੱਛਿਆ ਉਹਨਾਂ ਨੂੰ ਵੀ ਵੀਰੇ ਆਪਾਂ ਚਲੋ ਕਰ ਲੈਂਦੇ ਹਾਂ ਆਪਣਾ ਬਿਜ਼ਨਸ, ਵੀ ਮੈਂ ਚਾਹੁੰਦੀ ਹਾਂ ਵੀ ਕਰਨਾ, ਵੀ ਤੁਸੀਂ ਪੂਰੀ ਸਪੋਰਟ ਕਰੋਗੇ?
ਹੂੰ
ਹਾਂਜੀ, ਉਹ ਕਹਿੰਦੇ ਵੀ ਹਾਂਜੀ ਭੈਣੇ, ਜਦੋਂ ਤੂੰ ਕਰ ਸਕਦੀ, ਅਸੀਂ ਤੇਰੇ ਨਾਲ ਖੜ੍ਹ ਸਕਦੇ ਹਾਂ ਜੀ।
ਹੂੰ
ਚਲੋ ਆਪਾਂ ਹੋਰ ਵੀ ਕਿਤੇ ਕੰਮ ਕਰਦੇ ਗਾ ਅਤੇ ਇੱਦਾਂ ਤੇਰੇ ਨਾਲ ਸਪੋਰਟ ਕਰਾਂਗੇ, ਸਾਨੂੰ ਵੀ ਹੌਸਲਾ ਹੋਊਗਾ ਵੀ ਸਾਡੀ ਭੈਣ ਨੇ ਕੰਮ ਸ਼ੁਰੂ ਕੀਤਾ ਵਾ ਅਤੇ ਅਸੀਂ ਵੀ ਨਾਲ ਖੜ੍ਹ ਜਾਈਏ।
ਹੂੰ ਜਾਣੀ ਇਹ ਉਦਾਹਰਨ ਤੁਸੀਂ ਵੱਖਰੀ ਪੇਸ਼ ਕੀਤੀ ਵੀ ਭੈਣ ਨੇ ਪਹਿਲ ਕੀਤੀ ਵੀ ਆਪਾਂ ਆਹ ਕੰਮ ਕਰਦੇ ਤੇ ਭਰਾ ਫਿਰ ਪਿੱਛੇ ਆ ਵੀ ਠੀਕ ਹੈ, ਅਸੀਂ ਨਾਲ ਕਰਵਾਵਾਂਗੇ।
ਹਾਂਜੀ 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 ਸਰ, ਇੱਦਾਂ ਵੀ ਸੋਚਿਆ ਵੀ ਥੋੜ੍ਹਾ ਰਾਤ ਨੂੰ ਜੇ ਆਪਾਂ ਜਾਂਦੇ ਗਾ, ਨਾਲ ਬ੍ਰਦਰ ਹੋਣਗੇ, ਥੋੜ੍ਹਾ ਆਪਾਂ ਸੇਫ ਹੋਵਾਂਗੇ।
ਅੱਛਾ। ਹੂੰ ਹੂੰ
ਤੁਹਾਨੂੰ ਪਤਾ ਹੀ ਅੱਜ ਕੱਲ੍ਹ ਕੁੜੀਆਂ ਦਾ ਸੇਫ ਹੋਣਾ ਕਿੰਨਾ ਕੁ ਹੈਗਾ ਹੀ ਹੈ ਨਾ ਜੀ।
ਹੂੰ
ਅਤੇ ਕੋਈ ਨਹੀਂ ਸਪੋਰਟ ਇੱਦਾਂ ਰਾਤ ਨੂੰ ਕਰਦਾ ਗਾ ਵੀ ਕੁੜੀ ਚੱਲ ਜਾਂਦੀ ਗਾ, ਆਪਾਂ ਸਪੋਰਟ ਕਰ ਦਈਏ, ਵੀ ਬ੍ਰਦਰ ਹੁਣੀ ਹੋਣਗੇ ਨਾਲ, ਚਲੋ ਆਪਾਂ ਥੋੜ੍ਹਾ ਸੇਫ ਹੋਵਾਂਗੇ।
ਹੂੰ ਹੂੰ।
ਇਸ ਕਰਕੇ ਵੀ ਆਪਾਂ ਨਾਲ ਬ੍ਰਦਰ ਹੁਣਾਂ ਨੂੰ ਰੱਖਿਆ ਜੀ।
ਅੱਛਾ, ਫਿਰ ਉਹਨਾਂ ਨੇ ਵੀ ਬਾਕੀ ਕੰਮ ਛੱਡ ਕੇ ਤੁਹਾਡੇ ਨਾਲ ਹੀ ਬਿਜ਼ਨਸ ਸ਼ੁਰੂ ਕਰ ਲਿਆ।
ਹਾਂਜੀ ਹਾਂਜੀ, ਸ਼ੁਰੂ ਕਰਤਾ। ਹਾਂਜੀ ਸਰ।
ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਤੁਸੀਂ ਫਿਰ ਇੱਥੇ ਰਹਿੰਦੇ ਹੋ?
ਇੱਥੇ ਸਰ ਅਸੀਂ ਸੁਬਾਹ ਆਈਦਾ 9 ਵਜੇ ਤੋਂ, ਰਾਤੀ 9 ਵਜੇ ਹੀ ਜਾਈਦਾ ਹੈਗਾ ਜੀ।
ਅੱਛਾ, ਇੰਨਾ ਟਾਈਮ ਲਾਉਂਦੇ। ਇਹ ਚਾਅ ਤੁਹਾਨੂੰ ਇਹ ਵੀ ਆਪਣੀ ਆਪ ਦੀ ਦੁਕਾਨ ਆ ਇੱਥੇ ਤਾਂ ਵੱਧ ਟਾਈਮ ਰਹਿੰਦੇ ਹੋ?
ਹਾਂਜੀ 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 ਸਰ, ਚਾਅ ਗਾ ਜੀ ਇੱਦਾਂ ਵੀ ਥੋੜ੍ਹੀ ਮਿਹਨਤ ਕਰਾਂਗੇ, ਆਪਣੇ ਬਿਜ਼ਨਸ ਨੂੰ ਦੇਵਾਂਗੇ ਟਾਈਮ ਅਤੇ ਥੋੜ੍ਹਾ ਵਧੂਗਾ ਜੀ।
ਹੂੰ
ਹੋਰ ਵੀ ਭੈਣ ਭਰਾ ਸਪੋਰਟ ਕਰਨਗੇ ਵੀ ਕੁੜੀ ਕਰਦੀ ਗਾ ਕੰਮ ਅਤੇ ਵੀ ਰਾਤਾਂ ਨੂੰ ਜਾਂਦੀ ਗਾ, ਚਲੋ ਹੌਸਲਾ ਗਾ ਭੈਣ ਦਾ ਵੀ।
ਹੂੰ ਹੂੰ। ਹਾਂ ਹਾਂ ਹਾਂ।
ਹਾਂਜੀ, ਵੀ ਇਸ ਤਰ੍ਹਾਂ।
ਕਿੰਨੀ ਕੁ ਵੈਸੇ ਤੁਹਾਨੂੰ ਖੁਸ਼ੀ ਹੋਈ ਵੀ ਤੁਸੀਂ ਆਪ ਦਾ ਕੰਮ ਹੁਣ ਕਰ ਲਿਆ, ਚਲਾਉਂਦੇ ਹੋ ਹਨਾ, ਹੁਣ ਵਧੀਆ ਦਿਲ ਲੱਗਦਾ ਫਿਰ ਇੱਥੇ?
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਲੱਗਦਾ ਵੀ ਜਦੋਂ ਆਪਾਂ ਜੋਬ ਤੇ ਜਾਂਦੇ ਸੀ, ਇੱਦਾਂ ਹੀ ਹੁੰਦਾ ਸੀਗਾ ਵੀ ਘਰੇ ਜਾਈਏ ਵੀ ਥਕਾਵਟ ਹੋ ਗਈ ਗਾ, ਪਰ ਆਪਾਂ ਨੂੰ ਆਪਣੇ ਕੰਮ ਤੇ ਨਹੀਂ ਲੱਗ ਰਿਹਾ ਗਾ ਵੀ ਆਪਾਂ, ਹਾਂਜੀ, ਵੀ ਘਰੇ ਜਾ ਕੇ ਪਈਏ, ਆਲਸੀ ਜਿਹੇ ਬਣਗੇ।
ਹੂੰ। ਹੁਣ ਥਕਾਵਟ ਨਹੀਂ ਹੁੰਦੀ। ਹੂੰ
ਵੀ ਆਪਾਂ ਜਦੋਂ ਕਰਦੇ ਗਾ ਕੰਮ ਨਾਲ ਸਾਰਾ ਕੁਛ ਵੀ ਇੱਦਾਂ ਨਹੀਂ ਹੁੰਦਾ ਗਾ ਵੀ ਥਕਾਵਟ ਜਿਹੀ ਹੋ ਗਈ, ਕੋਈ ਪਈਏ ਕੁਛ ਵੀ।
ਹੂੰ। ਹੁਣ ਫਿਰ
ਹਾਂਜੀ।
ਹੁਣ ਫਿਰ ਜ਼ਿਆਦਾ ਦਿਲ ਇੱਥੇ ਲੱਗਦਾ ਕਿ ਘਰੇ ਲੱਗਦਾ?
ਨਹੀਂ ਸਰ, ਇੱਥੇ ਹੀ ਲੱਗਦਾ ਵੀ ਸੁਬਾਹ ਜਦੋਂ ਆਪਾਂ ਕੰਮ ਨਿਬੇੜ ਕੇ ਘਰੋਂ, ਹਾਂਜੀ, ਵੀ ਜਾਈਏ, ਵੀ ਛੇਤੀ ਛੇਤੀ ਜਾਈਏ, ਆਪਣਾ ਵੀ ਜੋਬ ਸ਼ੋਪ ਖੋਲ੍ਹੀ।
ਹੂੰ। ਮਨ 'ਚ ਕਾਹਲ ਹੁੰਦੀ ਆ।
ਹਾਂਜੀ, ਕਾਹਲ ਹੁੰਦੀ ਆ ਵੀ ਜਦੋਂ ਸ਼ੋਪ ਖੋਲ੍ਹੀਏ, ਕਸਟਮਰ ਆਉਣਗੇ, ਸਪੋਰਟ ਹੋਊਗੀ ਆਪਾਂ ਨੂੰ।
ਹੂੰ ਹੂੰ
ਵੀ ਇੱਦਾਂ ਜ਼ਿਆਦਾ ਵੀ ਇੰਨਾ ਆਪਾਂ ਨੂੰ ਪੈਸੇ ਦਾ ਨਹੀਂ ਗਾ ਵੀ ਜ਼ਿਆਦਾ, ਆਪਾਂ ਨੂੰ ਇੱਦਾਂ ਵੀ ਟੇਸਟ ਵੀ ਦਈਏ ਵਧੀਆ, ਆਪਾਂ ਦਈਏ ਸਮਾਨ ਸਾਰਾ ਬਣਾ ਕੇ ਵੀ ਫਰੈਸ਼ ਹੀ ਦਿੰਦੇ ਗਾ ਆਪਾਂ।
ਹੂੰ।
ਕੁਛ ਨਹੀਂ ਆਪਾਂ ਬਣਾ ਕੇ ਸੁਬਾਹ ਨੂੰ ਰੱਖਦੇ ਸਾਰਾ ਦਿਨ ਜੀ, ਜਦੋਂ ਔਡਰ ਆਉਂਦਾ ਗਾ ਆਪਾਂ ਨੂੰ ਉਦੋਂ ਹੀ ਰੈਡੀ ਕਰੀਦਾ ਗਾ ਸਰ।
ਅੱਛਾ। ਉਦੋਂ। ਅੱਛਾ ਅੱਛਾ।
ਹਾਂਜੀ, ਵੀ ਜ਼ਿਆਦਾ ਗਰਮੀ ਹੋਣ ਕਾਰਨ ਵੀ ਕਈ ਰੱਖ ਲੈਂਦੇ ਬਣਾ ਕੇ ਸੁਬਾਹ, ਚਲੋ ਜਿੱਦਾਂ ਦਾ ਹੈਗਾ ਦੇਖਦੇ ਨਹੀਂਗੇ ਵੀ ਹੁੰਦਾ ਵੀ ਪੈਸਾ ਹੀ ਕਮਾਈਏ ਆਪਾਂ ਨੂੰ, ਇੱਦਾਂ ਵੀ ਇੱਦਾਂ ਜ਼ਿਆਦਾ ਪੈਸੇ ਦਾ ਵੀ ਨਹੀਂ ਕੋਈ ਲਾਲਚ ਗਾ।
ਹੂੰ ਹੂੰ ਹੂੰ
ਚਲੋ ਹਨਾ ਵੀ ਜੇ ਆਪਾਂ ਕੋਈ ਵਧੀਆ ਫੂਡ ਦੇਵਾਂਗੇ, ਆਪਾਂ ਨੂੰ ਭੈਣ ਭਰਾ ਸਪੋਰਟ ਕਰਨਗੇ, ਇਸ ਕਰਕੇ।
ਹੂੰ।
ਹਾਂਜੀ
ਜਦੋਂ ਕਈ ਵਾਰੀ ਕੁੜੀ ਕੋਈ ਕੰਮ ਸ਼ੁਰੂ ਕਰਦੀ ਹੈ ਨਾ, ਉਂਗਲਾਂ ਵੀ ਉੱਠਦੀਆਂ ਹੁੰਦੀਆਂ ਪਹਿਲਾਂ ਪਹਿਲਾਂ, ਉਸ ਤੋਂ ਬਾਅਦ ਫਿਰ ਕੁਝ ਲੋਕ ਇਹ ਵੀ ਕਹਿੰਦੇ ਨੇ ਵੀ ਅਸੀਂ ਵੀ ਸਿੱਖਣਾ ਚਾਹੁੰਦੇ ਹਾਂ ਤੁਹਾਡੇ ਵਾਂਗੂ, ਅਸੀਂ ਵੀ ਕਰਨਾ ਚਾਹੁੰਦੇ ਹਾਂ ਤੁਹਾਡੇ ਵਾਂਗੂ, ਹਨਾ।
ਹਾਂਜੀ ਹਾਂਜੀ ਹਾਂਜੀ, ਜਦੋਂ ਸੋਸ਼ਲ ਮੀਡੀਆ 'ਤੇ ਆਪਾਂ ਆਪਣੀ ਵੀਡੀਓ ਅਪਲੋਡ ਕੀਤੀਆਂ ਵਾ ਜੀ, ਅਤੇ ਉਹਨਾਂ ਨੂੰ ਦੇਖ ਕੇ ਆਪਾਂ ਨੂੰ ਬਹੁਤ ਫੋਨ ਆਏਗਾ ਵੀ ਕੁੜੀਆਂ ਕਹਿੰਦੀਆਂ ਵੀ ਭੈਣ ਤੁਸੀਂ ਕੰਮ ਕਰ ਸਕਦੇ ਆ, ਵੀ ਸਾਨੂੰ ਵੀ ਸਪੋਰਟ ਕਰੋ, ਵੀ ਅਸੀਂ ਵੀ ਸਿੱਖਣਾ ਚਾਹੁੰਦੇ ਗਾ।
ਹੂੰ।
ਪੂਰੀ ਸਪੋਰਟ ਕਰੀਦੀ ਉਹਨਾਂ ਨੂੰ ਵੀ, ਹਾਂਜੀ ਸਿਸਟਰ ਤੁਸੀਂ ਆਓ, ਕੋਈ ਨਾ ਕੰਮ ਆਪਾਂ ਤੁਹਾਨੂੰ ਜ਼ਰੂਰ ਸਿਖਾਵਾਂਗੇ, ਜ਼ਰੂਰ ਸਪੋਰਟ ਕਰਾਂਗੇ ਤੁਹਾਡੀ।
ਅੱਛਾ।
ਬਹੁਤ ਭੈਣਾਂ ਦੇ ਆਉਂਦੀ ਆ ਕਾਲ। ਹਾਂਜੀ, ਪੈਸਾ ਨਹੀਂ ਗਾ ਮੇਨ ਮਕਸਦ ਆਪਣਾ, ਵੀ ਚਲੋ ਭੈਣਾਂ ਹੋਰ ਵੀ ਆਪਣਾ ਬਿਜ਼ਨਸ ਸ਼ੁਰੂ ਕਰਨਗੀਆਂ, ਆਪਣੇ ਬੱਚਿਆਂ ਨੂੰ ਸਪੋਰਟ ਕਰਨਗੀਆਂ, ਘਰ ਦੇ ਖਰਚੇ ਕਰਨਗੀਆਂ, ਹੌਸਲਾ ਹੋਊਗਾ ਸਰ ਉਹਨਾਂ ਨੂੰ ਇੱਕ।
ਹੂੰ। ਬਿਲਕੁਲ।
ਹਾਂਜੀ, ਵੀ ਇੱਕ ਭੈਣ ਤੋਂ ਅਸੀਂ ਸਿੱਖ ਕੇ ਵੀ ਅਸੀਂ ਭੈਣ ਨੇ ਸਾਨੂੰ ਹੌਸਲਾ ਦਿੱਤਾ ਵਾ ਵੀ ਅਸੀਂ ਆਪਦਾ ਪੈਰਾਂ ਤੇ ਖੜੀਆਂ ਹੋਈਆਂ ਵਾਂ।
ਹੁਣ ਫਿਰ ਕਿੰਨੇ ਕੁ ਸੰਤੁਸ਼ਟ ਹੋ, ਕਿੰਨੀ ਕੁ ਖੁਸ਼ੀ ਚੋਂ ਵੀ ਹਾਂ ਮੈਂ ਆਪਣਾ ਕੰਮ ਸ਼ੁਰੂ ਕਰ ਲਿਆ?
ਹਾਂਜੀ, ਬਹੁਤ ਜ਼ਿਆਦਾ ਖੁਸ਼ੀ ਆਈ ਆਪਾਂ ਨੂੰ। ਇਸ ਕਰਕੇ ਵੀ ਖੁਸ਼ੀ ਆ ਵੀ ਆਪਣੇ ਬ੍ਰਦਰ ਆਪਣੇ ਨਾਲ ਖੜੇ ਆ, ਇੱਕ ਆਪਣਾ ਦਿਓਰ ਆ ਜੀ, ਪੂਰੀ ਸਪੋਰਟ ਕਰਦਾ, ਨਾਲ ਖੜੇ ਆ ਜੀ। ਬਹੁਤ ਜ਼ਿਆਦਾ ਦਿਲ ਨੂੰ ਹੁੰਦਾ ਵਾ ਵੀ ਚਲੋ ਮੈਂ ਸੋਚਿਆ ਵੀ ਸ਼ੁਰੂ ਕਰਨਾ ਗਾ, ਚਲੋ ਬ੍ਰਦਰ ਹੁਣਾਂ ਨੇ ਹੋਇਆ ਵੀ ਚਲੋ ਭੈਣ ਨੇ ਕੀਤਾ ਵਾ ਕੰਮ ਤੇ ਆਪਾਂ ਸਪੋਰਟ ਕਰੀਏ, ਬਹੁਤ ਮਨ ਨੂੰ ਮਿਲਦਾ ਗਾ ਜੀ। ਆਪਦਾ ਘਰੇ ਜਾ ਕੇ ਜਦੋਂ ਆਪਾਂ ਰਾਤ ਨੂੰ ਪੈਂਦੇ ਹਾਂ, ਇੱਦਾਂ ਨਹੀਂ ਹੁੰਦਾ ਵੀ ਥਕਾਵਟ ਹੋ ਗਈ ਆ, ਹੌਸਲੇ ਨਾਲ ਪਈਦਾ ਵੀ ਸੁਬਾਹ ਨੂੰ ਉੱਠੀਏ ਵੀ ਚਲੋ ਕੰਮ ਕਰੀਏ। ਹਾਂਜੀ ਹਾਂਜੀ, ਪੂਰਾ ਟਾਈਮ ਦੇ ਪਾਉਂਦੇ ਆ।
ਫਿਰ ਹੁਣ ਬੱਚਿਆਂ ਨੂੰ ਟਾਈਮ ਦੇ ਪਾਉਂਦੇ ਹੋ ਵਧੀਆ?
ਜਦੋਂ ਵੀ ਬੱਚੇ ਆਪਾਂ ਨੂੰ ਕਾਲ ਕਰਦੇਗਾ ਸਕੂਲੋਂ ਵੀ ਮੰਮਾ ਅਸੀਂ ਆਉਣਾ ਘਰੇ ਵੀ ਕੋਈ ਆ, ਆਪਾਂ ਬ੍ਰਦਰ ਉਹਨਾਂ ਨੂੰ ਆਪਣੀ ਸ਼ੌਪ ਤੇ ਛੱਡ ਕੇ ਉਹਨਾਂ ਨੂੰ ਨਾਲ ਜਾਂ ਲੈ ਕੇ ਆਈਦਾ ਗਾ। ਜਦੋਂ ਵੀ ਛੁੱਟੀ ਹੁੰਦੀ ਆ, ਜਦੋਂ ਵੀ ਉਹਨਾਂ ਦਾ ਮਨ ਕਰਦਾ ਵੀ ਮੰਮਾ ਨਾਲ ਅਸੀਂ ਟਾਈਮ ਸਪੈਂਡ ਕਰਨਾ ਵਾ, ਤੇ ਆਪਣੇ ਕੋਲ ਇੱਥੇ ਨਾਲ ਤਾਂ ਕੰਮ ਕਰਾਉਂਦੇ ਆ, ਨਾਲੇ ਟਾਈਮ ਸਪੈਂਡ ਕਰ ਲੈਂਦੇ ਆ ਸਰ।
ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ।
ਹਾਂਜੀ ਸਰ, Okay sir.
ਤਾਂ ਆਪਾਂ ਗੱਲਬਾਤ ਕੀਤੀ ਆ, ਜਿਵੇਂ ਇਹਨਾਂ ਦੀ ਛੋਟੀਆਂ-ਛੋਟੀਆਂ ਖੁਸ਼ੀਆਂ, ਛੋਟੇ-ਛੋਟੇ ਚਾਅ ਨੇ, ਇਹ ਤੁਹਾਡੇ ਸਿਰ ਤੇ ਹੀ ਪੂਰੇ ਹੋ ਸਕਦੇ ਨੇ। ਇਹਨਾਂ ਨੇ ਜੋ ਫਾਸਟ ਫੂਡ ਦਾ ਕੰਮ ਚਲਾਇਆ, ਭਾਵੇਂ ਉਹ ਬਹੁਤ ਛੋਟੇ ਲੈਵਲ ਤੋਂ ਸ਼ੁਰੂ ਕੀਤਾ, ਹਲੇ ਉਮੀਦ ਕਰਦੇ ਹਾਂ ਵੱਡੇ ਲੈਵਲ ਤੱਕ ਜਾਵੇ ਤਾਂ ਇੱਕ ਪਰਿਵਾਰ ਖੁਸ਼ ਹੋ ਸਕੇ, ਤਾਂ ਇਹਨਾਂ ਦੀ ਸਪੋਰਟ ਕਰਨਾ ਸਾਡਾ ਜ਼ਰੂਰ ਫਰਜ਼ ਬਣਦਾ। ਜੁੜੇ ਰਹੋ ਦੁਨੀਆ ਦੇ ਨਾਲ।